ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 9ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ 11ਵਾਂ, ਸਤਹੀ ਖੇਤਰਫਲ ਅਤੇ ਆਇਤਨ, ਅਭਿਆਸ ਨੰਬਰ 11.1, ਤੇ ਇਹਦੇ ਪਹਿਲੇ ਤਿੰਨ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ ਔਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀਆਂ ਨੌਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਚੈਨਲ ਤੇ ਜਾਓ, ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਉੱਥੇ ਮਿਲੇਗੀ 9th English MCB, 9th English literature, 9th grammar, 9th science, 9th math notes, 9th math English medium ਵਿੱਚ ਤੇ ਨਵੀਂ ਨੌਵੀਂ ਗਣਿਤ ਪੰਜਾਬੀ ਅਸੀਂ ਕਰਦੇ ਪਏ ਹਾਂ। ਫਿਰ ਇੱਕ ਮਿਲੇਗੀ ਬੱਚਿਓ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ ਵਿੱਚ, ਇੱਕ ਗਣਿਤ ਦੇ ਸਿਧਾਂਤ ਇੰਗਲਿਸ਼ ਮੀਡੀਅਮ ਵਿੱਚ, ਇਹ Panjabi Medium ਵਿੱਚ, ਇੱਕ ਹੈਗੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਦੋਨੋਂ ਰਲਵੇਂ ਮੀਡੀਅਮ ਹੈਗੇ ਨੇ। ਤੇ ਇੱਕ ਹੈਗੀ ਹੈ ਬੱਚਿਓ ਜੋ ਗਿਆਨ ਦਾ ਖਜ਼ਾਨਾ ਹੈ, ਉਹਨੂੰ ਜ਼ਰੂਰ ਦੇਖੋ, ਐਬਰੀਵੇਸ਼ਨਸ ਪਲੇਲਿਸਟ ਦਾ ਨਾਮ ਹੈਗਾ। ਉਹ ਤੁਹਾਨੂੰ ਬਹੁਤ ਸਾਰੀਆਂ ਐਬਰੀਵੇਸ਼ਨਸ ਜੋ ਤੁਹਾਡੇ ਗਿਆਨ ਵਿੱਚ ਬਹੁਤ ਵਾਧਾ ਕਰਨਗੀਆਂ, ਤੁਹਾਨੂੰ ਮਿਲਣਗੀਆਂ। ਸੋ ਪਲੇਲਿਸਟਾਂ ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਜ਼ਰੂਰ ਦੇਖੋ। ਸੋ ਦੇਖੀਏ, ਪਹਿਲਾ ਸਵਾਲ ਹੈ ਬੱਚਿਓ, ਕਹਿੰਦੇ ਇੱਕ ਸ਼ੰਕੂ ਦੇ ਆਧਾਰ ਦਾ ਵਿਆਸ 10.5 ਸੈਂਟੀਮੀਟਰ ਹੈ, ਸਮ ਸੈਂਟੀਮੀਟਰ ਹੈ ਅਤੇ ਤਿਰਛੀ ਉਚਾਈ 10 ਸੈਂਟੀਮੀਟਰ ਹੈ। ਇਸ ਦੀ ਵਕਰ ਸਤਹ ਦਾ ਖੇਤਰਫਲ ਪਤਾ ਕਰੋ। ਇੱਥੇ ਕੰਨਾ ਤੁਹਾਡੀ ਕਿਤਾਬ 'ਚ ਨਹੀਂ ਛਪਿਆ ਸੀਗਾ, ਸੋ ਇੱਦਾਂ ਹੀ ਮੈਂ ਰਹਿਣ ਦਿੱਤਾ ਕਿਉਂਕਿ ਇਹਦੀ ਫੋਟੋ ਖਿੱਚ ਕੇ ਲਾਈ ਹੈ। ਸੋ ਇਹਦੀ ਵਕਰ ਸਤਹ ਦਾ ਖੇਤਰਫਲ ਪਤਾ ਕਰੋ। ਸੋ ਹੱਲ ਕਰਦੇ ਹਾਂ। ਦਿੱਤਾ ਹੈ ਸ਼ੰਕੂ ਦੀ ਤਿਰਛੀ ਉਚਾਈ, ਜਿਹਨੂੰ ਕਿ ਅਸੀਂ ਐਲ ਕਰਕੇ ਲਿਖਦੇ ਹਾਂ, ਟੇਢਾ ਐਲ ਕਰਕੇ, ਬਰਾਬਰ 10 ਸੈਂਟੀਮੀਟਰ, ਠੀਕ ਹੈ। ਅਤੇ ਆਧਾਰ ਦਾ ਵਿਆਸ ਜਿਹੜਾ ਹੈ 10.5 ਹੈਗਾ। ਅਗਰ ਵਿਆਸ ਹੈ ਤੇ ਅਰਧ ਵਿਆਸ ਕਿੰਨਾ ਹੋ ਜਾਏਗਾ? ਆਰ, ਉਹ 10.5 ਦਾ ਅੱਧਾ ਹੋ ਜਾਏਗਾ, 10.5/2 ਤੇ 5.25 ਸੈਂਟੀਮੀਟਰ, ਠੀਕ ਹੈ ਜੀ। ਹੁਣ ਬੱਚੋ ਸੂਤਰ ਸਾਨੂੰ ਸਾਰੇ ਚੇਤੇ ਹੋਣੇ ਚਾਹੀਦੇ ਨੇ। ਸ਼ੰਕੂ ਦੀ ਵਕਰ ਸਤਹ ਦਾ ਖੇਤਰਫਲ, ਵਕਰ ਮਨੇ ਉਹਦਾ ਜੋ ਘੇਰਾ ਹੈ, ਠੀਕ ਹੈ, ਥੱਲੇ ਦਾ ਜਿਹੜਾ ਗੋਲ ਹੈ ਉਹ ਨਹੀਂ। ਸੋ ਵਕਰ ਸਤਹ ਦਾ ਖੇਤਰਫਲ ਜਿਹੜਾ ਹੈ ਉਹ ਪਾਈ ਆਰ ਐਲ ਹੈਗਾ ਤੇ ਪਾਈ ਇਹਨਾਂ ਨੇ ਸਾਨੂੰ ਕਿਹਾ ਕਿ 22/7 ਲਵੋ, ਸੋ 22/7 ਲੈ ਲਿਆ, ਆਰ 5.25 ਤੇ ਐਲ ਜਿਹੜਾ ਹੈ ਉਹ 10, ਬਸ ਅਸੀਂ ਮੁੱਲ ਪਾ ਦਿੱਤੇ। ਹੁਣ ਬੱਚਿਓ 5.25 ਹੈ, 7 ਨਾਲ ਭਾਗ ਹੁੰਦਾ, 7 5, ਇਹ ਦੇਖੋ 7 7 49, 52 ਚੋਂ 49 ਗਿਆ 1, ਨਹੀਂ 52 ਚੋਂ 49 ਗਿਆ 3, ਸੋ 5 ਥੱਲੇ ਉਤਾਰੇ 35, 7 5 35, 0.75। ਸੋ ਇਹ ਬਣ ਗਿਆ 22 ਗੁਣਾ 0.75 ਗੁਣਾ 10, 10 ਨੂੰ ਜਿਹੜੇ 0.75 ਨਾਲ ਗੁਣਾ ਕੀਤਾ ਤੇ ਇਹ ਬਣ ਗਿਆ 7.5। ਸੋ 22 ਗੁਣਾ 7.5 ਲੈ ਇਹਨਾਂ ਨੂੰ ਗੁਣਾ ਕੀਤਾ ਤੇ ਆ ਗਿਆ 165। ਇਹ ਸਾਡਾ ਆ ਗਿਆ ਜਵਾਬ। ਇਸ ਤਰ੍ਹਾਂ ਸ਼ੰਕੂ ਦੀ ਵਕਰ ਸਤਹ ਦਾ ਖੇਤਰਫਲ 165 ਸੈਂਟੀਮੀਟਰ ਵਰਗ। ਜਿਹੜੀ ਹੈ ਬੱਚੋ ਇਕਾਈ ਇੱਥੇ ਵਰਤੀ ਉਹੀ ਇਕਾਈ ਵਰਤਣੀ ਹੈ, ਤੇ ਕਿਉਂਕਿ ਇਹ ਖੇਤਰਫਲ ਹੈ, ਸੋ ਖੇਤਰਫਲ ਜਿਹੜਾ ਹੁੰਦਾ ਹੈ ਉਹ ਵਰਗ ਵਿੱਚ ਆਉਂਦਾ ਹੈ। ਸੋ ਇਹਦੀ ਘਾਤ 2, ਸੈਂਟੀਮੀਟਰ ਦੀ ਘਾਤ 2 ਜਾਂ ਸੈਂਟੀਮੀਟਰ ਵਰਗ ਸਾਡਾ ਆ ਗਿਆ ਜਵਾਬ। ਹੁਣ ਦੂਜਾ ਸਵਾਲ ਦੇਖੀਏ।
ਦੂਜਾ ਸਵਾਲ ਹੈ ਬੱਚਿਓ, ਕਹਿੰਦੇ ਇੱਕ ਸ਼ੰਕੂ ਦੀ ਕੁੱਲ ਸਤ੍ਹਾ ਦਾ ਖੇਤਰਫਲ। ਹੁਣ ਕੁੱਲ ਸਤ੍ਹਾ ਹੈ, ਵਕਰ ਸਤ੍ਹਾ ਨਹੀਂ ਹੈਗੀ, ਭਾਵ ਥੱਲੇ ਦਾ ਜਿਹੜਾ ਗੋਲ ਹੈਗਾ ਉਹ ਵੀ ਅਸੀਂ ਲੈਣਾ ਹੈ, ਠੀਕ ਹੈ। ਸੋ ਖੇਤਰਫਲ ਪਤਾ ਕਰੋ ਜਿਸ ਦੀ ਤਿਰਛੀ ਉਚਾਈ 21 ਮੀਟਰ ਹੈ ਅਤੇ ਆਧਾਰ ਦਾ ਵਿਆਸ 24 ਮੀਟਰ ਹੈ, ਠੀਕ ਹੈ। ਸੋ ਦਿੱਤਾ ਹੈ ਸ਼ੰਕੂ ਦੀ ਤਿਰਛੀ ਉਚਾਈ L ਬਰਾਬਰ 21 ਮੀਟਰ ਅਤੇ ਵਿਆਸ 24 ਮੀਟਰ, ਤੇ ਸਾਨੂੰ ਚਾਹੀਦਾ ਅਰਧ ਵਿਆਸ। ਸੋ ਅਰਧ ਵਿਆਸ ਹੋ ਜਾਏਗਾ R ਬਰਾਬਰ 24/2, ਵਿਆਸ ਦਾ ਅੱਧਾ 12 ਮੀਟਰ। ਸੋ ਪਹਿਲੇ ਬੱਚਿਓ ਇੱਦਾਂ ਤਿਆਰੀ ਕਰ ਲੈਣੀ ਹੈ, ਸਾਰੇ ਅੰਕੜੇ ਜਿਹੜੇ ਜਿਹੜੇ ਹੈਗੇ ਨੇ ਤੁਹਾਡੇ ਕੋਲ ਉਹ ਇੱਦਾਂ ਲਿਖ ਲੈਣੇ ਨੇ, ਜੋ ਜੋ ਚੀਜ਼ਾਂ ਦਿੱਤੀਆਂ ਨਾ ਸਵਾਲ ਦੇ ਵਿੱਚ ਉਹਨੂੰ ਇੱਦਾਂ ਤਰਤੀਬ ਦੇ ਨਾਲ ਲਿਖ ਲੈਣਾ, ਉਹਨਾਂ ਕੰਮ ਸੌਖਾ ਹੋ ਜਾਂਦਾ ਹੈ। ਸੋ ਸ਼ੰਕੂ ਦੀ ਕੁੱਲ ਸਤ੍ਹਾ ਦਾ ਖੇਤਰਫਲ ਇਹ ਹੁਣ ਸੂਤਰ ਇਹਦਾ ਹੈਗਾ, ਉਹ ਸੀ ਪਾਈ ਆਰ ਐਲ ਵਕਰ ਸਤ੍ਹਾ ਦਾ ਖੇਤਰਫਲ, ਤੇ ਇਹ ਹੈਗਾ ਪਾਈ ਆਰ ਐਲ ਜਮਾ ਆਰ, ਠੀਕ ਹੈ ਨਾ। ਬ੍ਰੈਕਟ ਪਾ ਕੇ ਐਲ ਵਿੱਚ ਆਰ ਜੋੜ ਦੇਣਾ ਬਸ, ਇਹ ਹੋ ਗਿਆ ਕੁੱਲ ਸਤ੍ਹਾ ਦਾ ਖੇਤਰਫਲ। ਹੁਣ ਅਸੀਂ ਮੁੱਲ ਪਾ ਲੈਣਾ, 22/7 ਹੋ ਗਿਆ ਪਾਈ ਦੀ ਥਾਂ ਤੇ, ਆਰ ਹੋ ਗਿਆ 12 ਦੀ ਥਾਂ ਤੇ, ਫਿਰ ਬ੍ਰੈਕਟ ਪਾਇਆ ਤੇ 21 ਤਿਰਛੀ ਆਪਣਾ ਉਚਾਈ ਤੇ ਜਮਾ ਫਿਰ 12 ਆਰ ਆ ਗਿਆ। ਹੁਣ 21 ਜਮਾ 12 ਕਿੰਨਾ ਹੋ ਗਿਆ? 33 ਹੋ ਗਿਆ। ਸੋ 22/7 ਗੁਣਾ 12 ਗੁਣਾ 33। ਹੁਣ 22 ਗੁਣਾ 12 ਗੁਣਾ 33 ਜਿਹੜੇ ਤਿੰਨਾਂ ਨੂੰ ਗੁਣਾ ਕੀਤਾ ਤੇ ਆ ਗਿਆ 8712 ਤੇ ਬਟਾ 7 ਥੱਲੇ। ਹੁਣ ਜਿਹੜੇ 7 ਨੂੰ 7 ਦੇ ਨਾਲ 8712 ਨੂੰ ਭਾਗ ਕੀਤਾ ਤੇ ਬੱਚਿਓ ਸਾਡੇ ਕੋਲ ਆ ਗਿਆ 1244.57 ਮੀਟਰ ਵਰਗ। ਇਹ ਮੈਨੂੰ ਭਾਗ ਤੁਹਾਨੂੰ ਕਰਕੇ ਦਿਖਾਉਣ ਦੀ ਲੋੜ ਨਹੀਂ ਹੈਗੀ ਕਿਉਂਕਿ ਤੁਸੀਂ 9ਵੀਂ ਜਮਾਤ ਵਿੱਚ ਹੈਗੇ ਹੋ। ਸੋ ਰਫ ਦੇ ਵਿੱਚ ਤੁਸੀਂ ਇਸ ਤਰ੍ਹਾਂ ਇਹ ਭਾਗ ਕਰਕੇ ਆਪ ਦੇਖੋ, ਇਹ 8712 ਨੂੰ ਜਿਹੜੇ 7 ਨਾਲ ਭਾਗ ਕਰਾਂਗੇ ਤੇ 1244.57 ਮੀਟਰ ਵਰਗ ਆਏਗਾ। ਇਹ ਸਾਡਾ ਜਵਾਬ ਹੈ। ਇਸ ਤਰ੍ਹਾਂ ਸ਼ੰਕੂ ਦੀ ਕੁੱਲ ਸਤ੍ਹਾ ਦਾ ਖੇਤਰਫਲ ਬਰਾਬਰ 1244.57 ਮੀਟਰ ਵਰਗ। ਠੀਕ ਹੈ, ਅਗਲਾ ਸਵਾਲ ਦੇਖੀਏ। ਹੁਣ ਤੀਜਾ ਸਵਾਲ, ਇੱਕ ਸ਼ੰਕੂ ਦੀ ਵਰਗ ਸਤ੍ਹਾ ਦਾ ਖੇਤਰਫਲ 308 ਸੈਂਟੀਮੀਟਰ ਵਰਗ ਹੈ, ਇਸ ਦੀ ਤਿਰਛੀ ਉਚਾਈ 14 ਸੈਂਟੀਮੀਟਰ ਹੈ। ਪਤਾ ਕਰੋ ਪਹਿਲਾ ਭਾਗ ਆਧਾਰ ਦਾ ਅਰਧ ਵਿਆਸ, ਠੀਕ ਹੈ। ਦੂਜਾ ਸ਼ੰਕੂ ਦੀ ਕੁੱਲ ਸਤ੍ਹਾ ਦਾ ਖੇਤਰਫਲ। ਇਹਨਾਂ ਨੇ ਵਕਰ ਸਤ੍ਹਾ ਦਿੱਤੀ ਹੈ, ਅਸੀਂ ਕੁੱਲ ਸਤ੍ਹਾ ਦਾ ਖੇਤਰਫਲ ਪਤਾ ਕਰਨਾ ਹੈ। ਵਕਰ ਸਤ੍ਹਾ ਜਿਹੜੀ ਹੈ ਬੱਚਿਓ ਉਹ ਪਤਾ ਕਰਨ ਲਈ ਮਤਲਬ ਕਿ ਸਾਨੂੰ ਪਤਾ ਦੱਸਿਆ ਕਿ ਉਹ ਪਾਈ ਆਰ ਐਲ ਦਾ ਅਸੀਂ ਸੂਤਰ ਵਰਤਦੇ ਹਾਂ। ਜਿਹੜੀ ਕੁੱਲ ਸਤ੍ਹਾ ਦਾ ਖੇਤਰਫਲ ਹੁੰਦਾ ਉਹ ਪਾਈ ਆਰ ਤੇ ਬ੍ਰੈਕਟ ਪਾ ਕੇ ਐਲ ਜਮਾ ਆਰ। ਸੋ ਇਹ ਸੂਤਰਾਂ ਦਾ ਜਿਹੜਾ ਹੈ ਇਹਦਾ ਤੁਹਾਨੂੰ ਮਤਲਬ ਚੰਗੀ ਤਰ੍ਹਾਂ ਕੰਠ ਹੋਣੇ ਚਾਹੀਦੇ ਨੇ। ਸੋ ਦਿੱਤਾ ਹੈ ਸ਼ੰਕੂ ਦੀ ਤਿਰਛੀ ਉਚਾਈ L ਬਰਾਬਰ 14 ਸੈਂਟੀਮੀਟਰ ਅਤੇ ਵਕਰ ਸਤ੍ਹਾ ਦਾ ਖੇਤਰਫਲ ਬਰਾਬਰ 308 ਸੈਂਟੀਮੀਟਰ ਵਰਗ। ਨਾਲੇ ਸ਼ੰਕੂ ਦੀ ਵਕਰ ਸਤ੍ਹਾ ਦਾ ਖੇਤਰਫਲ ਬਰਾਬਰ ਪਾਈ ਆਰ ਐਲ। ਸੋ ਵਕਰ ਸਤ੍ਹਾ ਦਾ ਖੇਤਰਫਲ ਕਿੰਨਾ ਹੈ? 308। ਸੋ ਇੱਥੇ 308 ਲਿਖ ਦਿੱਤਾ, ਬਰਾਬਰ ਪਾਈ ਦੀ ਥਾਂ 22/7 ਲਿਖ ਦਿੱਤਾ, ਆਰ ਸਾਨੂੰ ਪਤਾ ਨਹੀਂ ਹੈਗਾ, ਆਰ ਪਤਾ ਕਰਨਾ, ਆਰ ਲਿਖ ਦਿੱਤਾ, ਐਲ 14 ਹੈਗਾ, ਐਲ 14 ਲਿਖ ਦਿੱਤਾ। ਠੀਕ ਹੈ ਜੀ। ਹੁਣ ਜਿਹੜੇ ਕੱਟਿਆ 7 ਏਕਮ 7, 7 ਦੂਣੀ 14, ਇੱਥੇ 2 ਆ ਗਿਆ। ਸੋ ਬਰਾਬਰ 22 ਗੁਣਾ ਆਰ ਬਰਾਬਰ 22 ਗੁਣਾ ਆਰ ਗੁਣਾ 2। ਸੋ 2 ਦੂਣੀ 4, 2 ਦੂਣੀ 4, 44 ਆਰ ਹੋ ਗਿਆ। ਹੁਣ 308 ਬਰਾਬਰ 44 ਆਰ। ਸੋ ਅਸੀਂ 44 ਆਰ ਨੂੰ ਖੱਬੇ ਪਾਸੇ ਲਿਖ ਲੈਂਦੇ ਹਾਂ ਤੇ 308 ਨੂੰ ਸੱਜੇ ਪਾਸੇ ਲਿਖ ਲੈਂਦੇ ਹਾਂ, ਕਿਉਂਕਿ ਆਮ ਤੌਰ ਤੇ ਅਸੀਂ ਕੀ ਕਰਦੇ ਹਾਂ, ਜਿਹੜਾ ਅਗਿਆਤ ਜਿਹੜੀ ਰਾਸ਼ੀ ਹੁੰਦੀ ਹੈ ਉਹਨੂੰ ਅਸੀਂ ਹਮੇਸ਼ਾ ਖੱਬੇ ਪਾਸੇ ਲਿਖਦੇ ਹਾਂ। ਸੋ 44 r ਬਰਾਬਰ 308। ਹੁਣ 308 ਬਰਾਬਰ 44 r ਤੇ 44 r ਬਰਾਬਰ 308 ਇੱਕੋ ਗੱਲ ਹੈਗੀ ਹੈ, ਖੱਬੇ ਪਾਸੇ ਨੂੰ ਸੱਜੇ ਪਾਸੇ ਕਰ ਦਿੱਤਾ। ਸੋ r ਕਿਹਦੇ ਬਰਾਬਰ ਹੋਏਗਾ? 308 ਬਟਾ 44 ਥੱਲੇ ਆ ਜਾਏਗਾ, r ਬਰਾਬਰ 308 ਬਟਾ 44। ਤੇ ਬੱਚਿਓ 7 ਨੂੰ 4 44 ਨਾਲ ਗੁਣਾ ਕਰਕੇ ਦੇਖੋ, 7 ਚੌਕ 28, 2 ਹਾਸਿਲ, 7 ਚੌਕ 28 ਔਰ 2 30, 308। ਭਾਵ 308 ਨੂੰ ਜਿਹੜੇ 44 ਨਾਲ ਭਾਗ ਕਰੋ ਤੇ ਸਾਨੂੰ 7 ਮਿਲਦਾ ਹੈ, ਜਾਂ 44 ਨੂੰ 7 ਨਾਲ ਗੁਣਾ ਕਰੋ ਤੇ 308 ਮਿਲਦਾ ਹੈ। ਭਾਵ 308 ਨੂੰ 44 ਨਾਲ ਭਾਗ ਕੀਤੇ ਸਾਡੇ ਕੋਲ ਆ ਗਿਆ 7, ਤੇ 7 ਕੀ ਹੈਗਾ ਬੱਚਿਓ? R। ਜੋ R ਕੀ ਹੈਗਾ? ਅਰਧ ਵਿਆਸ। ਇਸ ਤਰ੍ਹਾਂ ਸ਼ੰਕੂ ਦਾ ਅਰਧ ਵਿਆਸ ਬਰਾਬਰ 7 ਸੈਂਟੀਮੀਟਰ। ਇਹ ਸਾਡਾ ਪਹਿਲਾ ਭਾਗ ਹੱਲ ਹੋ ਗਿਆ। ਹੁਣ ਦੂਜਾ ਭਾਗ ਦੇਖੀਏ। ਦੂਜਾ ਭਾਗ ਵੀ ਸੌਖਾ ਹੈ ਬੱਚਿਓ। ਸਾਰੇ ਦੇਖੋ, ਤੁਸੀਂ ਦੇਖ ਲਓ ਵੀ ਤਿੰਨ ਸਵਾਲ ਕੀਤੇ ਨੇ ਤੇ ਸਾਰਿਆਂ ਦੇ ਉਹੀ ਸੂਤਰ, ਇੱਕ ਪਾਈ ਆਰ ਐਲ ਹੈਗਾ, ਇੱਕ ਪਾਈ ਆਰ ਐਲ ਜਮਾ ਆਰ ਹੈਗਾ, ਠੀਕ ਹੈ। ਸੋ ਇਸ ਇੱਕ ਵਾਰ ਫਿਰ ਨਹੀਂ, ਇੱਕ ਵਾਰ ਫਿਰ ਸ਼ੰਕੂ ਦੀ ਤਿਰਛੀ ਉਚਾਈ ਐਲ ਬਰਾਬਰ 14 ਸੈਂਟੀਮੀਟਰ। ਫਿਰ ਅਸੀਂ ਉਹੀ ਗੱਲ ਲਿਖਦੇ ਹਾਂ, ਮੁੜ ਕੇ ਚਾਹੀਦੀ ਹੈ ਸਾਨੂੰ। ਹੁਣ ਅਰਧ ਵਿਆਸ ਸਾਨੂੰ ਮਿਲ ਗਿਆ ਆਰ 7 ਸੈਂਟੀਮੀਟਰ, ਇਹ ਅਸੀਂ ਪਹਿਲੇ ਭਾਗ 'ਚ ਪਤਾ ਕੀਤਾ, ਠੀਕ ਹੈ। ਤੋ ਸ਼ੰਕੂ ਦੀ ਕੁੱਲ ਸਤ੍ਹਾ ਦਾ ਖੇਤਰਫਲ ਕੀ ਹੈ? ਪਾਈ ਆਰ ਬ੍ਰੈਕਟ ਪਾ ਕੇ ਐਲ ਜਮਾ ਆਰ। ਹੁਣ ਮੁੱਲ ਭਰ ਦਿਓ, ਪਾਈ ਦੀ ਜਗ੍ਹਾ 22/7, ਆਰ ਦੀ ਜਗ੍ਹਾ 7 ਤੇ ਬ੍ਰੈਕਟ ਪਾ ਕੇ ਐਲ 14 ਤੇ ਜਮਾ ਆਰ 7। ਹੁਣ ਇਹ 7 ਦੇ ਨਾਲ ਇਹ 7 ਕੱਟ ਗਿਆ ਤੇ 14 ਜਮਾ 7 ਕਿੰਨਾ ਹੋ ਗਿਆ? 21। ਸੋ 22 ਗੁਣਾ 21 ਬਚ ਗਿਆ ਸਾਡੇ ਕੋਲ। ਸੋ 22 ਗੁਣਾ 21 ਜਿਹੜੇ 21 ਗੁਣਾ ਕਿੰਨਾ ਹੋ ਗਿਆ? 42, 4 ਹਾਸਿਲ, 21 ਗੁਣਾ 42 ਔਰ 4 46, 462 ਸੈਂਟੀਮੀਟਰ ਵਰਗ। ਇਸ ਤਰ੍ਹਾਂ ਸ਼ੰਕੂ ਦੀ ਕੁੱਲ ਸਤ੍ਹਾ ਦਾ ਖੇਤਰਫਲ ਬਰਾਬਰ 462 ਸੈਂਟੀਮੀਟਰ ਵਰਗ। ਸੋ ਬੱਚਿਓ ਕਿੰਨੇ ਸੌਖੇ ਸਵਾਲ ਨੇ, ਇੱਕ ਵਾਰ ਕਰ ਲਓ ਤੇ ਬਸ ਇੱਕ ਵਾਰ ਤੁਹਾਡੇ ਹੱਥ ਵਿੱਚੋਂ ਨਿਕਲ ਗਏ ਤੇ ਗੱਲ ਦਿਮਾਗ 'ਚ ਚੰਗੀ ਤਰ੍ਹਾਂ ਬਹਿ ਜਾਏਗੀ। ਫਿਰ ਕਦੀ ਥੋੜ੍ਹੇ ਦਿਨਾਂ ਬਾਅਦ ਗੈਪ ਦੇ ਕੇ ਇੱਕ ਵਾਰੀ ਫੇਰ ਸਵਾਲ ਵੇਲੇ ਕਰ ਲਓ ਤੇ ਪੱਕੇ ਹੋ ਜਾਣਗੇ। ਇਹਨਾਂ ਵਿੱਚ ਕੋਈ ਟੇਢੀ ਮੇਢੀ ਗੱਲ ਨਹੀਂ ਹੈਗੀ, ਸਿਰਫ ਸਵਾਲ ਦੇ ਵਿੱਚ ਜਿਹੜੀਆਂ ਰਾਸ਼ੀਆਂ ਦਿੱਤੀਆਂ ਉਹਨਾਂ ਨੂੰ ਇੱਕ ਥਾਂ ਤੇ ਲਿਖਣਾ ਤੇ ਫਿਰ ਸੂਤਰ ਲਿਖਣਾ, ਸੂਤਰ ਦੇ ਵਿੱਚ ਉਹ ਸਾਰੀ ਰਾਸ਼ੀਆਂ ਦਾ ਮੁੱਲ ਪਾ ਦੇਣਾ ਤੇ ਸਾਡੇ ਕੋਲ ਜਵਾਬ ਆ ਜਾਂਦਾ ਹੈ। ਸੋ ਸੌਖਾ ਹੀ ਹੈ, ਗੁਣਾ ਕਰਨੀ ਹੈ ਜਾਂ ਭਾਗ ਕਰਨੀ ਹੈ, ਹੋਰ ਇਹਦੇ ਵਿੱਚ ਕੋਈ ਜ਼ਿਆਦਾ ਹੈ ਨਹੀਂ। ਸੋ ਐਸੀ ਪਿਆਰੇ ਵਿਦਿਆਰਥੀਓ, 11.1 ਅਭਿਆਸ ਦੇ ਸਵਾਲ ਨੰਬਰ 1, ਪਹਿਲਾ, ਦੂਜਾ ਤੇ ਤੀਜਾ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।